ਹਾਂਜੀ ਸੰਗਤ ਜੀ, ਪੰਜਾਬ ਦੀ ਧਰਤੀ ਕਹਿੰਦੇ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ ਤੇ ਜਿੱਥੇ ਹਰ ਸਾਲ ਸਾਲਾਨਾ ਜੋੜ ਮੇਲੇ ਕਰਵਾਏ ਜਾਂਦੇ ਆ, ਤੇ ਉਸੇ ਤਰ੍ਹਾਂ ਪਿੰਡ ਟਿੱਬਾ ਜ਼ਿਲਾ ਕਪੂਰਥਲਾ ਵਿਖੇ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਤੇ ਬਾਬਾ ਪੀਰ ਬਾਬਾ ਅਹਿਮਦ ਸ਼ਾਹ ਜੀ ਉਹਨਾਂ ਦੀ ਯਾਦ ਵਿੱਚ। ਤੇ ਸਾਡੇ ਨਾਲ ਖੜੀ ਆ ਜੀ ਪ੍ਰਬੰਧਕ ਕਮੇਟੀ, ਤੇ ਆਪਾਂ ਉਹਨਾਂ ਨਾਲ ਮੇਲੇ ਬਾਰੇ ਜਾਣਕਾਰੀ ਲਵਾਂਗੇ, ਕਿੰਨੀ ਤਰੀਕ ਨੂੰ ਮੇਲਾ, ਕਿਹੜੇ ਕਿਹੜੇ ਸਿੰਗਰ ਆ ਰਹੇ ਤੇ ਲੰਗਰ ਦਾ ਇੱਥੇ ਕੀ ਪ੍ਰਬੰਧ ਆ। ਤੇ ਆਓ ਜੀ, ਆਪਣੇ ਬਬਲੂ ਭਾਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ, ਤੇ ਤੁਸੀਂ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਉਣ ਜਾ ਰਹੇ ਹੋ, ਤੇ ਇੱਥੇ ਕਿਹੜੇ ਕਿਹੜੇ ਨਾਮੀ ਕਲਾਕਾਰ ਆ ਰਹੇ ਆ?
ਤੁਹਾਨੂੰ ਸਾਰਿਆਂ ਨੂੰ ਜੀ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਜੀ। ਜੀ ਜੀ। ਇੱਥੇ ਜੀ ਮੇਨ ਸਿੰਗਰ ਗਾਇਕਾ ਅਮਨ ਰੋਜੀ, ਜੋ ਲੇਡੀ ਸਿੰਗਰ ਆ, ਉਹ ਮੇਨ ਆ ਰਹੇ ਆ, ਤੇ ਇੱਕ ਇੰਟਰਨੈਸ਼ਨਲ ਸਿੰਗਰ ਹੈਗੇ ਆ ਪੁਰਾਣੇ ਭਾਜੀ ਮਨਜੀਤ ਪੱਪੂ, ਉਹ ਵੀ ਆ ਰਹੇ ਆ। ਉਹ ਸੱਤ ਜੂਨ ਨੂੰ ਦੁਪਹਿਰੇ ਬਾਰਾਂ ਵਜੇ ਤੋਂ ਸਟੇਜ ਸਟਾਰਟ ਹੋ ਜਾਣੀ ਆ ਤੇ ਪੰਜ ਵਜੇ ਤੱਕ ਕੰਮ ਚੱਲੇਗਾ ਸਟੇਜ ਦਾ।
ਠੀਕ ਹੈ ਜੀ। ਤੇ ਜਿਹੜਾ ਇੱਕ ਜਾਣਕਾਰੀ ਇਹ ਵੀ ਦੇ ਦਿਓ ਵੀ ਜਿਹੜਾ ਮੌਕਾ ਆ ਸੱਦੇ ਹੋਏ ਕਲਾਕਾਰਾਂ ਨੂੰ ਦਿੱਤਾ ਜਾਏਗਾ ਜਾਂ ਮੌਕੇ ਤੇ?
ਬਿਲਕੁਲ ਜੀ ਬਿਲਕੁਲ, ਕਿਉਂਕਿ ਟਾਈਮ ਦੀ ਬੜੀ ਦਿੱਕਤ ਹੁੰਦੀ ਆ, ਕਿਉਂਕਿ ਸਿੰਗਰ ਛੋਟੇ ਜਿੱਦਾਂ ਲੋਕਲ ਸਿੰਗਰ ਵੀ ਬਹੁਤ ਆ ਜਾਂਦੇ ਆ, ਪਰ ਸਾਡੇ ਕੋਲ ਟਾਈਮ ਦੀ ਬੜੀ ਸ਼ਾਰਟੇਜ ਹੁੰਦੀ ਆ ਵੀ ਹਾਂ, ਕਿਉਂਕਿ ਜਿੱਦਾਂ ਸ਼ਡਿਊਲ ਬਣਿਆ ਹੁੰਦਾ ਵਾ ਪ੍ਰੋਪਰ ਵੀ ਇੰਨੇ ਇੰਨੇ ਸਿੰਗਰ ਨੂੰ ਇੰਨਾ ਇੰਨਾ ਟਾਈਮ ਮਿਲੂਗਾ, ਫਿਰ ਉਸ ਹਿਸਾਬ ਨਾਲ ਹੀ ਸਿੰਗਰ ਨੂੰ ਟਾਈਮ ਦਿੱਤਾ ਜਾਵੇਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ,
ਅਤੇ ਨਵੇਂ ਸਿੰਗਰ ਜਿਹੜੇ ਵਾ ਉਹ ਹੁਣ ਦੀ ਖੇਚਲ ਨਾ ਕਰਨ, ਕਿਉਂਕਿ ਸਾਨੂੰ ਬੜੀ ਮੁਸ਼ਕਲ ਆਉਂਦੀ ਆ।
ਠੀਕ ਹੈ ਜੀ, ਬਿਲਕੁਲ ਜੀ, ਕਿਉਂਕਿ ਬੰਦੇ ਦਾ ਟਾਈਮ ਬੰਨਿਆ ਹੁੰਦਾ ਨਾ
ਹਾਂਜੀ ਹਾਂਜੀ। ਟਾਈਮ ਦੀ ਫਿਰ ਸਾਨੂੰ ਵੀ ਮਹਿਸੂਸ ਹੁੰਦਾ ਵਾ ਵੀ ਬੰਦਾ ਆਇਆ ਵਾ, ਚਲੋ ਠੀਕ ਆ, ਪਰ
ਹਾਂ। ਤੇ ਇੱਕ ਇਹ ਦੱਸਿਓ ਜੀ, ਆਪਣੇ ਲੰਗਰ ਦਾ ਇੱਥੇ ਕਿਵੇਂ ਦਾ ਪ੍ਰਬੰਧ ਰਹੇਗਾ ਸੰਗਤਾਂ ਵਾਸਤੇ?
ਲੰਗਰ ਦਾ ਬਹੁਤ ਵਧੀਆ ਪ੍ਰਬੰਧ ਰਹੇਗਾ। ਲੰਗਰ ਕੱਲ੍ਹ ਸ਼ਾਮ ਤੋਂ ਦੁਪਹਿਰ ਤੋਂ ਹੀ ਚੱਲ ਪਏਗਾ ਲੰਗਰ ਸ਼ਾਮ ਤੱਕ, ਅਤੇ ਪਰਸੋਂ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲੇਗਾ।
ਠੀਕ ਹੈ ਜੀ,
ਫਿਰ ਬਾਰਾਂ ਵਜੇ ਅਰਦਾਸ ਬੇਨਤੀ ਹੋ ਕੇ ਗੁਰੂ ਮਹਾਰਾਜ ਦਾ ਨਾਂ ਲੈ ਕੇ ਫੁਲਕਾ ਪਾਣੀ ਚੱਲੇਗਾ ਸ਼ਾਮ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਚਾਦਰ ਦੀ ਰਸਮ ਹੋਣੀ ਆ ਉਹਦੇ ਬਾਰੇ ਵੀ ਦੱਸ ਦਿਓ,
ਹਾਂਜੀ, ਪਹਿਲਾਂ ਸਵੇਰੇ ਦਸ ਤੋਂ ਦਸ ਸਾਢੇ ਦਸ ਵਜੇ ਝੰਡਾ ਚੜ੍ਹੇਗਾ ਮੇਲੇ ਵਾਲੇ ਦਿਨ, ਅਤੇ ਫਿਰ ਚਾਦਰ ਚੜ੍ਹੇਗੀ, ਅਰਦਾਸ ਹੋ ਕੇ ਫਿਰ ਲੰਗਰ ਦਾ ਲੰਗਰ ਅਟੁੱਟ ਵਰਤੇਗਾ।
ਕੱਲ੍ਹ ਜਾਂ ਮੇਲੇ ਵਾਲੇ ਦਿਨ? ਠੀਕ ਹੈ ਜੀ, ਇਹ ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਆਪਾਂ ਕੈਮਰੇ ਵਿੱਚ ਵੀ ਹਲਕੀ ਜਿਹੀ ਝਲਕ ਮਰਵਾ ਦਈਏ, ਜਿਹੜੇ ਮੇਲੇ ਦੀ ਤਿਆਰੀ ਬਹੁਤ ਜ਼ੋਰਾਂ ਤੇ ਚੱਲਦੀ ਆ। ਅਜੂਬ ਨੂੰ ਮੈਂ ਕਹੂੰਗਾ ਵੀ ਆਸੇ-ਪਾਸੇ ਜਿਹੜਾ ਨਾ ਬਰਾਂਡਾ ਤਿਆਰ ਕੀਤਾ ਆ, ਤੇ ਪਿੰਡ ਦੇ ਸਹਿਯੋਗੀ ਸੱਜਣਾਂ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੀ ਸਾਰੀ ਸੰਗਤ ਵੱਲੋਂ ਸਹਿਯੋਗ ਦਿੱਤਾ ਗਿਆ। ਅਜੂਬ, ਆਸੇ-ਪਾਸੇ ਕੈਮਰਾ ਘੁਮਾ ਦੇ।
ਅਤੇ ਇੱਕ ਜਾਣਕਾਰੀ
ਤੇ ਹਜੇ ਥੋੜ੍ਹਾ ਜਿਹਾ ਕੰਮ ਅਧੂਰਾ ਰਹਿੰਦਾ, ਤਾਂ ਅਸੀਂ ਬਾਹਰਲੇ ਵੀਰਾਂ ਨੂੰ ਹੋਰ ਬੇਨਤੀ ਕਰਾਂਗੇ ਤੇ ਮਾਇਆ ਦੇ ਗੱਫੇ ਭੇਜੋ ਕਿ ਜਿਹੜਾ ਮਾੜਾ ਮੋਟਾ ਕੰਮ ਪੈਂਡਿੰਗ ਪਿਆ ਤਾਂ ਸਾਰਾ ਕੰਪਲੀਟ ਹੋ ਸਕੇ। ਤੇ ਹਾਂਜੀ, ਕਹਿਣਾ ਚਾਹੁੰਦੇ ਸੀ?
ਹਾਂਜੀ, ਤਿੰਨ ਚਾਰ ਜਗ੍ਹਾ ਪਿੰਡ 'ਚ ਛਬੀਲ ਦਾ ਵੀ ਪ੍ਰਬੰਧ ਹੋਏਗਾ ਗਰਮੀ ਨੂੰ ਦੇ ਸੰਗਤਾਂ ਲਈ।
ਠੀਕ ਆ ਜੀ, ਹਾਂ
ਇੱਕ ਖਰਾਸ 'ਤੇ ਵੀ ਛਬੀਲ ਲੱਗੇਗੀ, ਇੱਧਰ ਬਾਬਾ ਜੀ ਦੇ ਮੋੜ 'ਤੇ ਵੀ ਛਬੀਲ ਲੱਗੇਗੀ ਅਤੇ ਸਟੇਜ ਦੇ ਪਾਸੇ ਵੀ ਛਬੀਲ ਲੱਗੇਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਨਾ ਮੇਰਾ ਵੀਰ ਮੇਰੀ ਬੇਨਤੀ ਹੈ ਤੁਹਾਨੂੰ, ਜਿੱਦਾਂ ਨਾ ਮੇਲਿਆਂ ਦੇ ਵਿੱਚ ਕਾਫੀ ਸ਼ਰਾਰਤੀ ਅਨਸਰ ਵੀ ਆਉਂਦੇ, ਕੀ ਇਹ ਤੁਹਾਡੀ ਪ੍ਰਸ਼ਾਸਨ ਨਾਲ ਉਹਦੇ ਬਾਰੇ ਗੱਲ ਹੋਈ ਆ?
ਬਿਲਕੁਲ ਬਿਲਕੁਲ, ਅਸੀਂ ਆਪਣੇ ਤੌਰ 'ਤੇ ਪ੍ਰਸ਼ਾਸਨ ਨੂੰ ਕਹਿ ਦਿੱਤਾ ਵਾ ਬਕਾਇਦਾ ਲਿਖਤੀ ਤੌਰ 'ਤੇ, ਅਤੇ ਐਸ ਐਚ ਓ ਤਲਵੰਡੀ ਚੌਧਰੀਆਂ ਨੂੰ ਅਸੀਂ ਲਿਖਤੀ ਤੌਰ 'ਤੇ ਦੇ ਆਏ ਹਾਂ, ਅਤੇ ਜੋ ਵੀ ਉਹ ਆਪਣੀ ਪੁਲਿਸ ਪ੍ਰਸ਼ਾਸਨ ਦੇ ਨਾਲ ਆਉਣਗੇ, ਪਾਰਟੀ ਦੇ ਨਾਲ, ਉਹ ਮੱਦੇਨਜ਼ਰ ਆਪਣਾ ਸੁਰੱਖਿਆ ਦਾ ਇੰਤਜ਼ਾਮ ਕਰਨਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਿਲਕੁਲ।
ਦੋਸਤੋ, ਇਹ ਸੀ ਆਪਣੇ ਨਾਲ ਬਾਬਾ ਅਹਿਮਦ ਸ਼ਾਹ ਜੀ, ਪ੍ਰਬੰਧਕ ਮੇਲੇ ਦੀ ਪ੍ਰਬੰਧਕ ਕਮੇਟੀ। ਤੇ ਦੋਸਤੋ, ਜੁੜੇ ਰਹੋ ਜੀ, ਆਪਾਂ ਨਵੀਂ ਜਗ੍ਹਾ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਤੇ ਮੇਲਾ ਸੱਤ ਜੂਨ ਦਿਨ ਸ਼ਨੀਵਾਰ, ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਮੇਟੀ ਵੱਲੋਂ, ਮੇਲੇ ਵਿੱਚ ਹਾਜ਼ਰੀ ਭਰੋ ਤੇ ਗੁਰੂ ਕੇ ਲੰਗਰ ਜਿਹੜੇ ਆ ਟੁੱਟ ਵਰਤਣਗੇ, ਆ ਕੇ ਛਕੋ। ਧੰਨਵਾਦ ਜੀ। ਹੋਰ ਕੋਈ ਰਹਿਤ?